ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਦੇ ਵਿੱਚ ਆਪ ਸਭ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਵੱਖ-ਵੱਖ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਇਸ ਵੇਲੇ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਮਹਿਤਾਬਉਦੀਨ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ।
ਜੀ, ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਇੱਕ ਬਹੁਤ ਹੀ ਵੱਡੇ ਤੇ ਅਹਿਮ ਮੁੱਦੇ ਦੇ ਨਾਲ, ਜੋ ਕਿ ਹੈ ਯੂਕੇ ਤੋਂ, ਜਿੱਥੇ ਕਿ ਯੂਕੇ ਦੇ ਵਿੱਚ ਇੱਕ ਸਿੱਖ ਕੁੜੀ ਨਾਲ ਜਬਰ ਜਨਾਹ ਹੋਇਆ ਸੀ। ਹੁਣ ਇਸ ਮਾਮਲੇ ਦੇ ਵਿੱਚ ਯੂਕੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਹੈ। ਸੋ ਇਸ ਮਾਮਲੇ ਵਿੱਚ ਮਹਿਤਾਬ ਜੀ, ਹੁਣ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਜੀ, ਹਾਲੇ ਮੇਰਾ ਖਿਆਲ ਆਪਾਂ ਨੂੰ ਦੋਸ਼ੀ ਨਾ ਕਹੀਏ, ਕਿਉਂਕਿ ਸ਼ੱਕੀ ਮੁਲਜ਼ਮ ਨੇ ਇਹ।
ਜੀ। ਓ
ਇਹ ਮਾਮਲਾ ਜਿਹੜਾ ਹੋਇਆ ਸੀਗਾ, ਇਹ ਘਿਨਾਉਣੀ ਘਟਨਾ ਜਿਹੜੀ ਸੀਗੀ ਸਿੱਖ ਬੱਚੀ ਨਾਲ ਵਾਪਰੀ ਸੀਗੀ ਜਬਰ ਜਨਾਹ ਦੀ 9 ਸਤੰਬਰ ਨੂੰ, ਯਾਨੀ ਸਵਾ ਮਹੀਨਾ ਦੇ ਕਰੀਬ ਹੋ ਗਿਆ ਤੇ ਸਵਾ ਮਹੀਨੇ ਬਾਅਦ ਹਾਲੇ ਵੀ ਸ਼ੱਕੀ ਬੰਦੇ ਫੜੇ ਨੇ, ਅਸਲ ਮੁਲਜ਼ਮ ਹਾਲੇ ਵੀ ਦੂਰ ਹੈ।
ਜੀ ਜੀ ਜੀ
ਅਸਲ ਹੈਗੇ ਜਾਂ ਨਹੀਂ ਇਹ ਅਦਾਲਤ ਦੱਸੇਗੀ। ਇਹਨਾਂ ਨੂੰ ਸੈਂਡਵੈਲ, ਮਿਡਲੈਂਡਸ ਇਲਾਕਾ ਹੈਗਾ ਯੂਕੇ ਦਾ, ਉੱਥੋਂ ਗ੍ਰਿਫਤਾਰ ਕੀਤਾ ਗਿਆ ਸੈਂਡਵੈਲ ਤੋਂ।
ਜੀ ਬਿਲਕੁਲ ਜੀ
ਸੈਂਡਵੈਲ 'ਚ ਰਹਿੰਦੇ ਸੀਗੇ ਤੇ ਉਹ ਘਟਨਾ ਸੀ ਓਲਡ ਬਰੀ ਦੀ, ਨੇੜੇ ਹੀ ਨੇ।
ਜੀ
ਉਹ ਵੀ ਵੈਸਟ ਮਿਡਲੈਂਡਸ ਦੇ ਵਿੱਚ ਹੈ ਤੇ ਜਿਹੜਾ ਸੈਂਡਵੈਲ ਹੈ ਇਹ ਵੀ ਉਹਦੇ ਵਿੱਚ ਹੈਗਾ।
ਹੂੰ ਜੀ
ਤੇ ਤੁਹਾਡੇ ਯਾਦ ਹੋਣਾ ਵੀ ਜਿਹੜੀਆਂ ਆਪਣੀਆਂ ਜਥੇਬੰਦੀਆਂ ਸੀਗੀਆਂ ਪੰਜਾਬੀਆਂ ਦੀਆਂ ਇੰਗਲੈਂਡ ਦੇ ਵਿੱਚ, ਉਹਨਾਂ ਨੇ ਕਾਫੀ ਰੋਸ ਪ੍ਰਗਟਾਏ ਸੀਗੇ, ਰੋਸ ਪ੍ਰਦਰਸ਼ਨ ਹੋਏ ਸੀਗੇ।
ਜੀ ਹੂੰ
ਇੰਗਲੈਂਡ ਦੇ ਵਿੱਚ ਤਾਂ ਹੋਏ ਸੀ, ਇੱਥੇ ਵੀ ਪੰਜਾਬ ਦੇ ਵਿੱਚ ਵੀ ਜਿਹੜਾ ਸੀਗਾ ਕਾਫੀ ਇਹਦਾ ਵਿਰੋਧ ਹੋਇਆ ਸੀਗਾ।
ਜੀ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਿਆਨ ਆਇਆ ਸੀ, ਹੋਰ ਜਿੰਨੇ ਵੀ ਆਪਣੇ ਪੰਥਕ ਆਗੂ ਨੇ, ਲੀਡਰ ਨੇ, ਸਾਰੀਆਂ ਪਾਰਟੀਆਂ ਦੇ ਜਿਹੜੇ ਬਿਆਨ ਆਏ ਸੀਗੇ ਤੇ ਇਹ ਮੁੱਦਾ ਬੜਾ ਭਖਿਆ ਸੀਗਾ।
ਜੀ ਜੀ
ਤੇ ਹਾਲੇ ਤੱਕ ਅਸਲ ਦੋਸ਼ੀ ਤਾਂ ਨਹੀਂ ਸਾਹਮਣੇ ਆਏ, ਪਰ ਇੱਕ 49 ਸਾਲ ਦਾ ਬੰਦਾ ਹੈਗਾ ਤੇ 65 ਸਾਲਾਂ ਦੀ ਲੇਡੀ ਹੈ ਜਿਹੜੇ ਗ੍ਰਿਫਤਾਰ ਹੋਏ ਨੇ, ਸ਼ੱਕੀ ਨੇ।
ਜੀ
ਇਹਨਾਂ ਨੂੰ ਕਿਸੇ ਹੋਰ ਮਾਮਲੇ ਦੇ ਵਿੱਚ ਮਤਲਬ ਗ੍ਰਿਫਤਾਰ ਕੀਤਾ ਸੀ, ਪਰ ਇਸ ਮਾਮਲੇ ਨਾਲ ਵੀ ਪੁਲਿਸ ਨੇ ਜੋੜ ਦਿੱਤਾ ਹੈ, ਕੋਈ ਨਾ ਕੋਈ ਉੱਥੇ ਸੁਰਾਗ ਮਿਲਿਆ ਹੋਣਾ ਜੀ।
ਸੋ ਹੁਣ ਅਸੀਂ ਅੱਗੇ ਵਧਾਂਗੇ ਤੇ ਅਗਲੇ ਮੁੱਦੇ ਤੇ ਗੱਲਬਾਤ ਕਰਾਂਗੇ, ਜੋ ਕਿ ਹੈ 84 ਦਾ ਮਾਮਲਾ। ਸੋ 84 ਦਾ ਮਾਮਲਾ ਪੂਰਾ ਹਿੰਦੁਸਤਾਨ, ਭਾਰਤ ਜਾਣਦਾ ਹੈ ਕਿ ਕਿਸ ਤਰ੍ਹਾਂ ਇੱਥੇ ਨਸਲਕੁਸ਼ੀ ਹੋਈ ਸੀ। ਸੋ ਇਸੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਜੋ ਕਿ ਦੋਸ਼ੀ ਨੇ ਕੋਰਟ ਦੇ ਵੱਲੋਂ, ਸੋ ਇਸ ਮਾਮਲੇ ਵਿੱਚ ਹੁਣ ਵੀ ਸੁਣਵਾਈ ਹੋਈ ਹੈ। ਸੋ ਮਾਮਲੇ ਦੇ ਵਿੱਚ ਹੁਣ ਅਦਾਲਤ ਵੱਲੋਂ ਕੀ ਸੁਣਵਾਈ ਕੀਤੀ ਗਈ ਹੈ? ਸੋ ਸੱਜਣ ਕੁਮਾਰ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ।
ਜੀ। ਹੁਣ ਸੱਜਣ ਕੁਮਾਰ ਦੀ ਉਮਰ 80 ਸਾਲ ਹੈ ਸਵਾਤੀ ਜੀ।
ਜੀ।
ਤੇ ਤੁਸੀਂ ਦੇਖੋ ਵੀ 7 ਸਾਲ ਪਹਿਲਾਂ 2018 ਦੇ ਵਿੱਚ ਉਹਨੂੰ ਸਜ਼ਾ ਹੋਈ ਸੀ ਉਮਰ ਕੈਦ ਦੀ।
ਦੰਗਿਆਂ ਦੇ ਵਿੱਚ, ਦਿੱਲੀ ਦੰਗੇ ਕਹਿ ਲਓ, ਸਿੱਖ ਕਤਲੇਆਮ ਕਹਿ ਲਓ, ਤੇ ਉਹਦੇ ਵਿੱਚ ਇਹ ਸਾਰਾ ਹੋਇਆ ਸੀਗਾ। ਤੇ ਉਹਦੇ ਵਿੱਚ ਹੁਣ ਉਸਨੇ ਆਪਣੇ ਆਪ ਨੂੰ ਕਿਹਾ ਵੀ ਮੈਂ ਬਿਮਾਰ ਹਾਂ ਤੇ ਮੈਨੂੰ ਹੁਣ ਸਜ਼ਾ ਦੇ ਵਿੱਚ ਛੋਟ ਦਿੱਤੀ ਜਾਵੇ। ਤੇ ਜਦ ਕਿ 19 ਨਵੰਬਰ ਜਿਹੜੀ ਹੈਗੀ ਹੈ ਸੁਣਵਾਈ ਹੈਗੀ ਹੈ, ਔਰ ਦੇਖੋ ਵੀ 19 ਨਵੰਬਰ ਇੰਦਰਾ ਗਾਂਧੀ ਦਾ ਜਨਮ ਦਿਨ ਵੀ ਹੁੰਦਾ ਹੈ, ਉਸ ਦਿਨ ਇਹ ਸੁਣਵਾਈ ਹੋਊਗੀ ਤੇ ਫੈਸਲਾ ਵੀ ਆ ਸਕਦਾ। ਦੇਖੋ ਕੀ ਬਣਦਾ। ਤੇ 17 ਦਸੰਬਰ 2018 ਨੂੰ ਸਜ਼ਾ ਸੁਣਾਈ ਗਈ ਸੀ ਸੱਜਣ ਕੁਮਾਰ ਨੂੰ। ਹੁਣ ਉਸਨੇ ਆਪਣੀ ਸਜ਼ਾ ਦੇ ਵਿੱਚ ਛੋਟ ਮੰਗੀ ਹੈ ਤੇ ਮੈਨੂੰ ਨਹੀਂ ਲੱਗਦਾ ਉਹਨੂੰ ਛੋਟ ਮਿਲੇਗੀ, ਬਾਕੀ ਦੇਖਦੇ ਆ।
ਜੀ, ਸੋ ਅਸੀਂ ਅੱਗੇ ਵਧਦੇ ਹਾਂ ਤੇ ਅਗਲਾ ਮੁੱਦਾ ਹੈ ਪ੍ਰਦੂਸ਼ਣ ਦਾ। ਸੋ ਅਸੀਂ ਸਾਰੇ ਜਾਣਦੇ ਹਾਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ। ਸੋ ਦਿੱਲੀ ਦੇ ਵਿੱਚ ਜਿਹੜੀ ਹੈ ਉੱਥੋਂ ਦੀ ਹਵਾ ਦੀ ਜਿਹੜੀ ਗੁਣਵੱਤਾ ਹੈ ਕਾਫੀ ਪ੍ਰਭਾਵਿਤ ਹੋਈ ਹੈ। ਸੋ ਹੁਣ ਪਟਾਕੇ ਵੀ ਜਿਹੜਾ ਹੈ ਸੁਪਰੀਮ ਕੋਰਟ ਦੇ ਵੱਲੋਂ ਇੱਕ ਫੈਸਲਾ ਦਿੱਤਾ ਗਿਆ ਬੀਤੇ ਦਿਨੀ ਕਿ ਤੁਸੀਂ ਦੀਵਾਲੀ ਮੌਕੇ ਤੇ 2 ਘੰਟੇ ਪਟਾਕੇ ਚਲਾ ਸਕਦੇ ਹੋ। ਸੋ ਉਹ ਵੀ ਗ੍ਰੀਨ ਪਟਾਕੇ ਤੁਹਾਨੂੰ ਚਲਾਉਣੇ ਹੋਣਗੇ। ਪਰ ਇਸ ਦੇ ਨਾਲ ਹੀ ਹੁਣ ਵੀ ਜਿਹੜੀ ਹੈ ਦਿੱਲੀ ਦੇ ਵਿੱਚ ਜਿਹੜੀ ਹਵਾ ਹੈ ਉਹ ਕਾਫੀ ਪ੍ਰਦੂਸ਼ਿਤ ਹੈ। ਇਸ ਦੇ ਲਈ ਜਿਹੜੀ ਹੈ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਹੈ ਉਹ ਫੌਗਿੰਗ ਕਰ ਰਹੀ ਹੈ। ਸੋ ਪਾਣੀ ਦੀ ਬੁਛਾਰਾਂ ਉੱਥੇ ਸੜਕਾਂ ਤੇ ਪਾਈਆਂ ਜਾ ਰਹੀਆਂ ਨੇ ਕਿਉਂਕਿ ਪ੍ਰਦੂਸ਼ਣ ਥੋੜਾ ਘੱਟ ਹੋਵੇ। ਪਰ ਇਸੇ ਵਿਚਾਲੇ ਹੁਣ ਇੱਕ ਖਬਰ ਇਹ ਵੀ ਅਸੀਂ ਜਾਣਨਾ ਚਾਹਾਂਗੇ ਕਿ ਪ੍ਰਦੂਸ਼ਣ ਦੇ ਨਾਲ ਕੀ ਬੱਚੇ ਦਾ ਵਿਕਾਸ ਰੁਕ ਸਕਦਾ ਹੈ, ਕਿ ਇਹ ਪ੍ਰਭਾਵਿਤ ਹੋ ਸਕਦਾ ਹੈ?
ਜੀ, Barcelona Institute of Global Health ਨੇ ਜਿਹੜੀ ਨਵੀਂ ਰਿਸਰਚ ਕੀਤੀ ਹੈ, ਉਹਦੇ 'ਚ ਇਹੀ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਇਨਫੈਂਟਸ ਨੇ, ਜਿਹੜੇ ਬਹੁਤ ਨਿੱਕੇ ਬੱਚੇ ਨੇ, ਛੋਟੇ ਛੋਟੇ ਬੱਚੇ ਜਿਹੜੇ ਰੀਸੈਂਟਲੀ ਪੈਦਾ ਹੋਏ ਹੋਣਗੇ, ਉਹਨਾਂ ਦੇ ਦਿਮਾਗੀ ਜਿਹੜੇ ਸੈੱਲ ਨੇ ਉਹ ਵਿਕਸਿਤ ਨਹੀਂ ਹੁੰਦੇ। ਇਹ ਜਿਹੜੀ ਗੱਲ ਹੈਗੀ ਹੈ ਇਹ ਉਹਨਾਂ ਦੀ ਖੋਜ ਤੋਂ ਸਾਹਮਣੇ ਆਈ ਹੈ। ਕਿੰਨੀ ਖਤਰਨਾਕ ਦੇਖੋ ਇਹ ਤੱਥ ਹੈਗਾ, ਕਿੰਨਾ ਖਤਰਨਾਕ ਹੈਗਾ ਇਹ। ਤੇ ਤੁਸੀਂ ਦੇਖੋ ਵੀ ਇਨਫੈਂਟਸ ਨੂੰ ਕਿੰਨੀ ਉਹਦੀ ਲੋੜ ਹੁੰਦੀ ਹੈ। ਉਹਨਾਂ ਨੇ ਦੱਸਿਆ ਹੈ ਬਈ 30 ਗੁਣਾ ਜਿਹੜਾ ਵਾਲ ਹੁੰਦਾ ਨਾ, ਵਾਲ ਤੋਂ 30 ਗੁਣਾ ਪਤਲਾ ਇਹ ਜਿਹੜੇ ਕਣ ਹੁੰਦੇ ਨੇ, ਪਾਰਟੀਕਲਸ ਹੁੰਦੇ ਨੇ, ਜਿਹੜੇ ਬੱਚੇ ਦੇ ਅੰਦਰ ਜਾ ਸਕਦੇ ਆ। ਯਾਨੀ ਤੁਸੀਂ ਦੇਖੋ ਵੀ ਪ੍ਰਦੂਸ਼ਣ ਦਾ ਕਿੰਨਾ ਖਤਰਨਾਕ ਅਸਰ ਹੋ ਸਕਦਾ ਹੈ, ਆਉਣ ਵਾਲੀਆਂ ਨਸਲਾਂ ਕਿੰਨੀਆਂ ਇਸ ਲਈ ਮਤਲਬ ਵਲਨਰੇਬਲ ਨੇ, ਕਿੰਨੀਆਂ ਉਹਨਾਂ ਨੂੰ ਕਿੰਨਾ ਖਤਰਾ ਹੈਗਾ। ਅਸੀਂ ਤਾਂ ਚਲੋ ਆਪਣਾ ਜੋ ਕਰ ਰਹੇ ਹਾਂ, ਲੇਕਿਨ ਬੱਚਿਆਂ ਨੂੰ, ਜਿਹੜੀ ਅਗਲੀਆਂ ਪੀੜ੍ਹੀਆਂ ਨੂੰ ਕਿੰਨਾ ਖਤਰਾ ਹੈ। ਇਸੇ ਕਰਕੇ ਜਿਹੜਾ ਹੈਗਾ ਪ੍ਰਦੂਸ਼ਣ ਰੋਕਣ ਦੇ ਉੱਪਰ ਜ਼ੋਰ ਦਿੱਤਾ ਜਾਂਦਾ ਤੇ ਬੱਚਿਆਂ ਲਈ ਹੁਣ ਜਿਹੜਾ ਹੈਗਾ ਉਹਨਾਂ ਦੇ ਸਿਲੇਬਸਾਂ ਦੇ ਵਿੱਚ ਵੀ ਐਨਵਾਇਰਮੈਂਟ ਜਿਹੜਾ ਹੈਗਾ ਇੱਕ ਵਿਸ਼ਾ ਸ਼ਾਮਲ ਕਰ ਦਿੱਤਾ ਗਿਆ।
ਜੀ, ਅਸੀਂ ਇੱਥੇ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਇਸੇ ਵਿਚਾਲੇ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਪਟਾਕੇ ਹੁਣ ਕਾਫੀ ਉਹਦੇ ਨਾਲ ਚਲਾਏ ਜਾਂਦੇ ਨੇ। ਸੋ ਪੰਜਾਬੀ ਜਿਹੜਾ ਹੈ ਪਟਾਕੇ ਬਹੁਤ ਚਲਾਉਂਦੇ ਨੇ। ਸੋ ਹੁਣ ਅਸੀਂ ਜਾਣਨਾ ਚਾਹਾਂਗੇ ਕਿ ਇਸ ਨਾਲ ਹੁਣ ਜਿਹੜੇ ਛੋਟੇ ਬੱਚੇ ਨੇ, ਜਿਹੜੇ ਕਿ 1-2 ਸਾਲ ਦਾ ਬੱਚਾ ਹੈ ਜਾਂ ਫਿਰ 5 ਜਾਂ ਫਿਰ 10 ਸਾਲ ਤੋਂ ਘੱਟ ਦੇ ਬੱਚਿਆਂ ਤੇ ਪਟਾਕਿਆਂ ਦਾ ਕੀ ਅਸਰ ਪੈ ਸਕਦਾ ਹੈ? ਸੋ ਇੱਕ ਅਪੀਲ ਵੀ ਹੈ, ਉਹ ਤੁਸੀਂ ਕੀ ਦੇਣਾ ਚਾਹੋਗੇ?
ਜੀ, ਸੁਪਰੀਮ ਕੋਰਟ ਦੇ ਨਿਰਦੇਸ਼ ਪਹਿਲਾਂ ਹੀ ਆ ਚੁੱਕੇ ਨੇ। ਗ੍ਰੀਨ ਪਟਾਕੇ, ਗ੍ਰੀਨ ਪਟਾਕੇ ਦਾ ਮਤਲਬ ਵੀ ਉਹਦੇ ਵਿੱਚ ਉਹ ਖਤਰਨਾਕ ਕੈਮੀਕਲ ਨਹੀਂ ਹੁੰਦੇ, ਖਤਰਨਾਕ ਰਸਾਇਣ ਨਹੀਂ ਹੁੰਦੇ। ਗ੍ਰੀਨ ਪਟਾਕੇ ਦਾ ਮਤਲਬ ਹੈ ਪ੍ਰਦੂਸ਼ਣ ਮੁਕਤ। ਕਈ ਸੋਚਦੇ ਨੇ ਪਤਾ ਨਹੀਂ ਵੀ ਗ੍ਰੀਨ ਪਤਾ ਨਹੀਂ ਕਿਆ ਹੁੰਦਾ, ਹਰੇ ਪਟਾਕੇ।
ਪਰ ਉਹਨਾਂ ਦੇ ਵਿੱਚ ਵੀ ਸਰ ਅਸੀਂ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਧੂੰਆਂ ਤਾਂ ਹੁੰਦਾ ਹੀ ਹੈ।
ਧੂੰਆਂ ਹੁੰਦਾ, ਲੇਕਿਨ ਉਹ ਖਤਰਨਾਕ ਨਹੀਂ ਹੁੰਦਾ। ਉਹ ਉੱਡ ਜਾਂਦਾ, ਹਵਾ 'ਚ ਹੀ ਮਿਲ ਜਾਂਦਾ, ਉਹ ਪਾਣੀ ਦੇ ਮਤਲਬ ਵਾਸ਼ਪੀਕਰਨ ਹੋ ਜਾਂਦਾ ਉਹਨਾਂ ਦਾ, ਤੇ ਉਹ ਖਤਰਨਾਕ ਨਹੀਂ ਹੁੰਦੇ ਹੈਗੇ। ਤੇ ਉਹਨਾਂ ਦੀ ਇਜਾਜ਼ਤ ਦਿੱਤੀ ਆ ਹੁਣ। ਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਹੈ, ਤੇ ਖਾਸ ਕਰਕੇ ਜਿਹੜੇ ਸਕੂਲੀ ਬੱਚੇ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਇਸ ਪਾਸੇ ਜਾਗਰੂਕ ਕਰਨ ਦੀ ਜ਼ਰੂਰਤ ਹੈ। ਚਾਹੇ ਨੁੱਕੜ ਨਾਟਕ ਕਰੋ, ਚਾਹੇ ਤੁਸੀਂ ਸਰਕਾਰੀ ਤੰਤਰ ਨੂੰ ਵਰਤਿਆ ਜਾਵੇ, ਇਹ ਘਰ ਘਰ ਇਹ ਮੈਸੇਜ ਜਾਣਾ ਚਾਹੀਦਾ ਵੀ ਜਿਹੜਾ ਦੀਵਾਲੀ ਵੇਲੇ ਥੋੜਾ ਸੰਜਮ ਦੇ ਨਾਲ ਹੁਣ ਆਪਾਂ ਨੂੰ ਇਹ ਪਟਾਕੇ ਚਲਾਉਣ ਦੀ ਲੋੜ ਹੈ।
ਜੀ ਜੀ, ਬਿਲਕੁਲ ਸਹੀ ਕਿਹਾ ਜੀ ਤੁਸੀਂ ਕਿ ਪਟਾਕੇ ਜਿਹੜੀ ਨੇ ਸੀਮਿਤ ਉਸ ਦੇ ਵਿੱਚ ਚਲਾਉਣੇ ਚਾਹੀਦੇ ਨੇ, ਕਿਉਂਕਿ ਇਸ ਦਾ ਨੁਕਸਾਨ ਵੀ ਬਹੁਤ ਹੈ। ਸੋ ਜੇਕਰ ਚਲਾਉਣੇ ਵੀ ਨੇ, ਉਹ ਵੀ ਤੁਸੀਂ ਗ੍ਰੀਨ ਪਟਾਕੇ ਚਲਾ ਸਕਦੇ ਹੋ। ਸੋ ਅੱਗੇ ਵਧਦੇ ਹਾਂ। ਸੋ ਅਗਲਾ ਜਿਹੜਾ ਹੈ ਮੁੱਦਾ, ਉਹ ਹੈ ਮੇਹੁਲ ਚੌਕਸੀ ਦਾ, ਜੋ ਕਿ ਹੁਣ ਇਹਨਾਂ ਦੀ ਜਿਹੜੀ ਹਵਾਲਗੀ ਨੂੰ ਮਨਜ਼ੂਰੀ ਜਿਹੜੀ ਹੈ ਬੈਲਜੀਅਮ ਦੀ ਕੋਰਟ ਦੇ ਵੱਲੋਂ ਦਿੱਤੀ ਗਈ ਹੈ, ਸੋ ਪ੍ਰਵਾਨਗੀ ਦਿੱਤੀ ਗਈ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਭਾਰਤ ਆ ਸਕਦੇ ਨੇ, ਹਵਾਲਗੀ ਜਿਹੜੀ ਹੈ ਮਿਲ ਸਕਦੀ
ਜੀ, ਉੱਥੋਂ ਦੀ ਅਦਾਲਤ ਨੇ ਪ੍ਰਵਾਨਗੀ ਦੇ ਦਿੱਤੀ ਤਾਂ ਫਿਰ ਇਹਦਾ ਮਤਲਬ ਹੈ ਵੀ ਹੁਣ ਤਿਆਰੀ ਹੈ, ਇੱਥੇ ਆ ਸਕਦੇ ਨੇ। ਘੁਟਾਲੇ ਕਰਕੇ ਗਏ ਹੋਏ ਨੇ। ਤੁਹਾਡੇ ਯਾਦ ਹੋਣਾ ਨੀਰਵ ਮੋਦੀ।
ਜੀ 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 ਬਿਲਕੁਲ।
13,578 ਕਰੋੜ ਦਾ ਘੁਟਾਲਾ ਕਰਕੇ ਭੱਜਿਆ, ਉਹਦਾ ਭਤੀਜਾ ਇਹ ਮੇਹੁਲ ਚੌਕਸੀ। ਹੁਣ ਤੁਸੀਂ ਦੇਖੋ, ਸਾਡੇ ਪੰਜਾਬ ਦੇ ਕਿਸਾਨ 30 30 40 40 ਹਜ਼ਾਰ ਰੁਪਏ ਵਿਚਾਰਿਆਂ ਦੇ ਸਿਰ ਤੇ ਕਰਜ਼ਾ ਹੁੰਦਾ ਹੈ, ਔਰ ਉਸ ਕਰਜ਼ੇ ਦਾ ਬੋਝ ਆਪਣੇ ਸਿਰ ਤੇ ਲੈ ਕੇ ਤਣਾਅਗ੍ਰਸਤ ਹੋ ਜਾਂਦੇ ਨੇ ਤੇ ਖੁਦਕੁਸ਼ੀ ਤੱਕ ਕਰ ਲੈਂਦੇ ਆ। ਪਰ ਇਹ ਭਾਈ ਸਾਹਿਬ ਭੱਜੇ ਹੋਏ ਨੇ ਹਜ਼ਾਰਾਂ ਕਰੋੜ ਰੁਪਏ ਲੈ ਕੇ ਇੰਡੀਆ ਦੇ, ਸਾਡੇ ਤੁਹਾਡੀ ਮੇਰੀ ਪੈਸੇ ਨੇ ਇਹ ਜਿਹੜੇ ਲੈ ਕੇ ਭੱਜੇ ਹੋਏ ਨੇ, ਤੇ ਸਾਡੀ ਸਰਕਾਰ ਦੇ ਉੱਪਰ ਇਹਦਾ ਬੋਝ ਪੈਂਦਾ। ਤੇ ਮੈਂ ਇਹਨਾਂ ਜਿੰਨੀ ਛੇਤੀ ਆਪਣੇ ਇੰਡੀਆ ਦੇ ਸ਼ਿਕੰਜੇ ਚ ਆ ਜਾਣ, ਕਾਨੂੰਨੀ ਸ਼ਿਕੰਜੇ ਦੇ ਵਿੱਚ, ਤੇ ਓਨਾ ਹੀ ਚੰਗਾ ਹੈ।
ਜੀ, ਸੋ ਅੱਗੇ ਜਿਹੜਾ ਹੈ ਅਗਲਾ ਮੁੱਦਾ ਵੀ ਕਾਫੀ ਗਰਮ ਹੈ, ਕਿਉਂਕਿ ਆਈਪੀਐਸ ਵਾਈ ਪੂਰਨ ਸਿੰਘ ਦੇ ਵੱਲੋਂ ਜਿਹੜੀ ਹੈ ਪਿਛਲੇ ਦਿਨੀ ਇਹ ਜਿਹੜੀ ਹੈ ਖੁਦਕੁਸ਼ੀ ਕੀਤੀ ਗਈ ਹੈ, ਸੁਸਾਈਡ ਕੀਤਾ ਗਿਆ। ਉਸ ਮਾਮਲੇ ਦੇ ਵਿੱਚ ਹੁਣ ਸੀਬੀਆਈ ਤੋਂ ਜਿਹੜੀ ਹੈ ਇਹ ਜਿਹੜੀ ਹੈ ਜਾਂਚ ਕਰਾਉਣ ਦਾ ਮਾਮਲਾ ਜਿਹੜਾ ਹਾਈ ਕੋਰਟ ਪਹੁੰਚ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਹੈ ਸੀਬੀਆਈ ਹੁਣ ਇਸ ਮਾਮਲੇ 'ਚ ਜੇਕਰ ਇਸ ਦੀ ਐਂਟਰੀ ਹੁੰਦੀ ਹੈ, ਸੋ ਇਹ ਮਾਮਲਾ ਕਿਤੇ ਨਾ ਕਿਤੇ ਹੱਲ ਹੋਏਗਾ?
ਵੀ ਕਾਫੀ ਜਿਹੜੇ ਚਿਹਰੇ ਨੇ ਉਹ ਬੇਨਕਾਬ ਹੋਣਗੇ?
ਲੁਧਿਆਣੇ ਦੇ ਨਵਨੀਤ ਕੁਮਾਰ ਨੇ, ਉਹਨਾਂ ਨੇ ਇੱਕ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਇਹ ਕਿਹਾ ਹੈਗਾ ਵੀ ਇਹ ਮਾਮਲਾ ਜਿਹੜਾ ਸੀਬੀਆਈ ਦੇ ਹਵਾਲੇ ਕੀਤਾ ਜਾਵੇ, ਪਰ ਜਦੋਂ ਸ਼ੁੱਕਰਵਾਰ ਕੱਲ ਸੁਣਵਾਈ ਹੋਈ, ਉਹਦੇ ਵਿੱਚ ਉਹਨਾਂ ਦੇ ਵਕੀਲ ਦੀ ਤਿਆਰੀ ਨਹੀਂ ਸੀ ਪੂਰੀ। ਜਿਹੜੇ ਚੀਫ ਜਸਟਿਸ, ਜਿਹੜੇ ਸਾਡੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ ਸ਼ੀਲ ਨਾਗੂ ਜੀ, ਜਸਟਿਸ ਸ਼ੀਲ ਨਾਗੂ ਜੀ, ਉਹਨਾਂ ਨੇ ਸਵਾਲ ਕੀਤਾ ਵੀ ਸਾਨੂੰ ਦੱਸੋ ਵੀ ਸੁਪਰੀਮ ਕੋਰਟ ਦੀਆਂ ਕੀ ਕੀ ਹਦਾਇਤਾਂ ਨੇ, ਕੀ ਕੀ ਡਾਇਰੈਕਸ਼ਨਸ ਨੇ, ਜਿਹਦੇ ਨਾਲ ਸਾਨੂੰ ਪਤਾ ਲੱਗੇ ਬਈ ਇਹ ਮਾਮਲਾ ਸੀਬੀਆਈ ਦੇ ਹਵਾਲੇ ਕੀਤਾ ਜਾਣਾ ਚਾਹੀਦਾ। ਉਹਨਾਂ ਦੇ ਵਕੀਲ ਨੇ ਕਿਹਾ ਵੀ ਮੈਨੂੰ ਨਹੀਂ ਪਤਾ, ਮੈਨੂੰ ਥੋੜਾ ਟਾਈਮ ਚਾਹੀਦਾ। ਤੇ ਫਿਰ ਇਦਾਂ ਹੀ ਇੱਕ ਦੋ ਸਵਾਲ ਹੋਰ ਕੀਤੇ, ਉਹਦੀ ਵੀ ਜਾਣਕਾਰੀ ਵਕੀਲ ਨੂੰ ਨਹੀਂ ਸੀ। ਇਸ ਤੋਂ ਫਿਰ ਤੰਗ ਆ ਕੇ ਜਿਹੜਾ ਚੀਫ ਜਸਟਿਸ ਸਾਹਿਬ ਨੇ ਉਹ ਮਾਮਲਾ ਅੱਗੇ ਅਗਲੀ ਅਗਲੀ ਡੇਟਾਂ ਦੇ ਉੱਪਰ ਪਾ ਦਿੱਤਾ ਹੈਗਾ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਤਿਆਰੀ ਕਰਕੇ ਆਇਆ ਕਰੋ। ਤੇ ਮਤਲਬ ਇਹ ਸਵਾਲ ਉਠਾਇਆ ਹੈ ਵੀ ਕੀ ਇਹ ਮਾਮਲਾ ਸੀਬੀਆਈ ਨੂੰ ਸੌਂਪਿਆ ਜਾ ਸਕਦਾ ਹੈ? ਨਾਲ ਇਹ ਵੀ ਟਿੱਪਣੀ ਕੀਤੀ ਹੈਗੀ ਉਹਨਾਂ ਨੇ, ਇੱਕ ਨਾਲ ਟਿੱਪਣੀ ਕੀਤੀ ਉਹਨਾਂ ਨੇ ਵੀ ਹਰ ਮਾਮਲਾ ਸੀਬੀਆਈ ਕੋਲੇ ਨਹੀਂ ਜਾ ਸਕਦਾ, ਉਦੋਂ ਤੱਕ ਨਹੀਂ ਜਾ ਸਕਦਾ ਜਦੋਂ ਤੱਕ ਤੁਹਾਨੂੰ ਕੋਈ ਗਲਤੀ ਨਹੀਂ ਮਿਲੀ। ਜੇ ਜਾਂਚ ਸਹੀ ਤਰੀਕੇ ਨਾਲ ਚੱਲ ਰਹੀ ਹੈ ਤਾਂ ਫਿਰ ਹਰ ਗੱਲ ਆਪਾਂ ਸੀਬੀਆਈ ਕੋਲੇ ਥੋੜ੍ਹਾ ਨਹੀਂ ਲਿਜਾ ਸਕਦੇ।
ਬਿਲਕੁਲ ਜੀ।
ਜੀ।
ਸੋ ਅੱਗੇ ਵਧਦੇ ਹਾਂ, ਜਿੱਥੇ ਕਿ ਕੈਨੇਡਾ ਦੇ ਵਿੱਚ ਦੋ ਪੰਜਾਬੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ। ਸੋ ਇੱਥੇ ਖਤਰਨਾਕ ਹਥਿਆਰਾਂ ਦੀ ਇਹਨਾਂ ਤੇ ਤਸਕਰੀ ਦੇ ਇਲਜ਼ਾਮ ਲੱਗੇ ਨੇ। ਸੋ ਇਸੇ ਮਾਮਲੇ ਦੇ ਵਿੱਚ ਹੁਣ ਪਾਬੰਦੀਸ਼ੁਦਾ ਜਿਹੜੇ ਡਿਵਾਈਸ ਨੇ ਉਹ ਵੀ ਬਰਾਮਦ ਹੋਏ ਨੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਜੀ, 72 ਹੈਂਡ ਗਨਸ, ਇੱਕ ਅੱਧੀ ਨਹੀਂ, 72 ਪਿਸਤੌਲ ਜਿਹਨੂੰ ਕਹਿੰਦੇ ਆਪਾਂ ਪੰਜਾਬੀ ਚ, ਆਪਾਂ ਸਿੱਧਾ ਸ਼ਬਦ ਵਰਤੀਏ, ਹੈਂਡ ਗਨਸ 72 ਖਤਰਨਾਕ ਕਿਸਮ ਦੀਆਂ, ਉਹ ਬਰਾਮਦ ਹੋਈਆਂ ਨੇ ਉਹਨਾਂ ਦੇ ਟਰੱਕ ਚੋਂ। ਨਾਂ ਲੈਣ ਦੀ ਲੋੜ ਨਹੀਂ, ਉਹਨਾਂ ਸਾਡੇ ਪੰਜਾਬੀ ਨੌਜਵਾਨ ਨੇ ਤੇ ਕੁਰਾਹੇ ਪਏ ਨੇ ਉੱਥੇ ਜਾ ਕੇ ਨੌਜਵਾਨ। ਸਮਝ ਤੋਂ ਬਾਹਰ ਹੈ ਵੀ ਇਦਾਂ ਕਿਉਂ ਉਹ ਇਦਾਂ ਕਰਦੇ ਆ, ਸ਼ਾਰਟਕਟ ਮਾਰਦੇ ਆ ਅਮੀਰ ਹੋਣ ਵਾਸਤੇ। ਇਹ ਸ਼ਾਰਟਕਟ ਨਹੀਂ ਮਾਰਨਾ ਚਾਹੀਦਾ ਸਾਨੂੰ। ਇਹਦੇ ਨਾਲ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਾਂ ਜਿਹੜਾ ਉਹ ਖਰਾਬ ਹੁੰਦਾ। ਤੇ ਉਹਨਾਂ ਦੇ ਕੋਲੋਂ ਕੁਝ ਡਿਵਾਈਸ ਐਸੇ ਬਰਾਮਦ ਹੋਏ ਨੇ ਜਿਨ੍ਹਾਂ ਤੇ ਪਾਬੰਦੀਆਂ ਲੱਗੀਆਂ ਹੋਈਆਂ ਸੀ। 66 ਡਿਵਾਈਸ ਜਿਹੜੇ ਨੇ ਬਰੈਂਪਟਨ ਦੀ ਪੁਲਿਸ ਨੇ ਉੱਥੋਂ ਗ੍ਰਿਫਤਾਰ ਕੀਤੇ ਨੇ। ਓਨਟਾਰੀਓ ਪੁਲਿਸ, ਉਹਨਾਂ ਦੀ ਆਪਣੀ ਪੁਲਿਸ ਹੈ, ਪ੍ਰੋਵਿੰਸ਼ੀਅਲ ਪੁਲਿਸ ਹੈ, ਸੂਬਾਈ ਪੁਲਿਸ ਹੈ। ਉਹਨਾਂ ਦੇ ਸਿਸਟਮ ਕੈਨੇਡਾ, ਅਮਰੀਕਾ ਦੇ, ਨਾਰਥ ਅਮਰੀਕਾ ਦੇ ਆਪਣੇ ਹਿਸਾਬ ਨਾਲ ਚੱਲਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੇ ਇਹ ਐਕਚੁਅਲੀ ਜਿਹੜੀ ਉੱਥੇ ਦੀ ਜਿਹੜੀ ਓਨਟਾਰੀਓ ਪੁਲਿਸ ਸੀਗੀ, ਇਹ ਜਾਂਚ ਕਰ ਰਹੀ ਸੀ ਕੋਈ ਹੈਰੋਇਨ ਦੇ ਮਾਮਲੇ ਦੀ। ਉਸ ਮਾਮਲੇ 'ਚ ਜਾਂਚ ਉਹਦੀ ਚੱਲ ਰਹੀ ਸੀ, ਲੇਕਿਨ ਅੜਿੱਕੇ ਇਹ ਆ ਗਏ ਤੇ ਇਹ ਟਰੱਕ ਲੈ ਕੇ ਆਏ ਸੀਗੇ ਆਪਣਾ ਟੋਰਾਂਟੋ ਤੋਂ ਤੇ ਟੋਰਾਂਟੋ ਤੋਂ ਟਰੱਕ ਆਇਆ ਸੀਗਾ ਤੇ ਜਾਣਾ ਸੀ ਇਹਨਾਂ ਨੇ ਅਮਰੀਕਾ, ਤੇ ਜਿਹੜੇ ਇਹ ਹਥਿਆਰ ਸੀਗੇ ਉਹ ਵੀ ਅਮਰੀਕਾ ਦੇ ਹੀ ਨੇ। ਤੇ ਹੁਣ ਸਮਝ ਤੋਂ ਬਾਹਰ ਹੈ ਵੀ ਇਹ ਸਾਨੂੰ ਸਿੱਧੇ ਰਾਹ ਕੌਣ ਪਾਊਗਾ। ਉੱਥੇ ਜਾ ਕੇ ਵੀ ਜੇ ਆਪਾਂ ਨੇ ਇਦਾਂ ਹੀ ਕਰਨਾ ਤੇ ਫਿਰ ਇਹ ਗਲਤ ਹੈਗਾ।
ਜੀ।
ਅਸੀਂ ਵੇਖ ਰਹੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਪੰਜਾਬੀ ਜਾ ਤਾਂ ਜ਼ਰੂਰ ਰਹੇ ਨੇ, ਪਰ ਉੱਥੇ ਕਿਸੇ ਨਾ ਕਿਸੇ ਮਾਮਲੇ ਵਿੱਚ ਗ੍ਰਿਫਤਾਰ ਵੀ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬੀ ਦੇ ਜਿਹੜਾ ਭਵਿੱਖ ਹੈ ਵਿਦੇਸ਼ਾਂ ਵਿੱਚ ਹੁਣ ਖਤਰੇ ਵਿੱਚ ਹੈ?
ਭਵਿੱਖ ਨਹੀਂ, ਆਪਾਂ ਕਹਿ ਦਈਏ ਵੀ ਜਿਹੜੇ ਸਾਡਾ ਵਿਦੇਸ਼ ਜਾਣ ਦਾ ਰੁਝਾਨ ਅੱਜ ਦਾ ਨਹੀਂ ਹੈਗਾ, ਸਦੀਆਂ ਪੁਰਾਣਾ, ਬਿਲਕੁਲ ਸਦੀਆਂ ਪੁਰਾਣਾ ਹੈਗਾ ਇਹ। ਹੁਣ ਤੁਸੀਂ ਦੇਖੋ ਵੀ ਜੇ ਤੁਸੀਂ ਅੱਜ ਤੋਂ 2000 ਸਾਲ ਪਹਿਲਾਂ ਵੀ ਜਾਓ ਤਾਂ ਉੱਥੋਂ ਆਪਣੇ ਮੱਧ ਪੂਰਬੀ ਦੇਸ਼ਾਂ ਨਾਲ ਸਾਡਾ ਵਪਾਰ ਚੱਲਦਾ ਹੁੰਦਾ ਸੀਗਾ। ਸਿਲਕ ਰੂਟ ਕਿੰਨਾ ਪੁਰਾਣਾ ਹੈ ਦੇਖੋ ਚਾਈਨਾ ਨਾਲ, ਤੇ ਉੱਥੋਂ ਤੱਕ ਸਾਡਾ ਵਪਾਰ ਚੱਲਦਾ ਸੀ 2000 ਸਾਲ ਪਹਿਲਾਂ ਵੀ। ਸਾਡੇ ਜਿਹੜੇ ਮਸਾਲੇ ਸੀਗੇ ਉਹ ਉੱਥੇ ਜਾਂਦੇ ਸੀਗੇ ਮਿਡਲ ਈਸਟ ਦੇ ਵਿੱਚ, ਜਿਹੜੇ ਜਿਨ੍ਹਾਂ ਨੂੰ ਅੱਜ ਤੁਸੀਂ ਦੁਬਈ ਕਹਿੰਦੇ ਹੋ ਜਾਂ ਉਹਨਾਂ ਇਲਾਕਿਆਂ 'ਚ, ਉਧਰੋਂ ਸਮਾਨ ਇੱਧਰ ਆਉਂਦਾ ਸੀਗਾ, ਸੁੱਕੇ ਮੇਵੇ ਵਗੈਰਾ। ਤੇ ਇਸ ਕਰਕੇ ਆਪਾਂ ਜੇ ਕਹੀਏ ਵੀ ਜਿਵੇਂ ਅਮਰੀਕਾ ਨੇ ਪਾਬੰਦੀ ਲਾ ਦਿੱਤੀ ਹੈ H1B ਨੂੰ, ਸਖਤ ਕਰ ਦਿੱਤਾ ਵੀਜ਼ਾ, ਤੇ ਐਦਾਂ ਦੀਆਂ ਪਾਬੰਦੀਆਂ ਲੱਗ ਰਹੀਆਂ ਨੇ। ਹੁਣ ਸਾਡੇ ਵੀ ਤਾਂ ਦੇਖੋ, ਅਸੀਂ ਵੀ ਤਾਂ ਹੁਣ ਕਹਿ ਦਿੰਦੇ ਆ ਫਲਾਨੇ ਜਿਹੜੇ ਬਾਹਰੋਂ ਆਏ ਜੀ ਉਹਨਾਂ ਨੂੰ ਬਾਹਰ ਭਜਾਓ, ਇੱਥੇ ਉਹ ਗੰਦ ਪਾਉਂਦੇ ਨੇ। ਉਹੀ ਹਾਲ ਉਧਰ ਵੀ, ਉਹੀ ਹਵਾ ਹੈ ਜਿਹੜੀ ਪੂਰੇ ਦੁਨੀਆ 'ਚ ਚੱਲ ਰਹੀ ਹੈ ਇਸ ਟਾਈਮ।
ਜੀ, ਸੋ ਅਸੀਂ ਅੱਗੇ ਵਧਦੇ ਹਾਂ, ਰੁਖ ਕਰਦੇ ਹਾਂ ਕਿ ਹੋਮ ਗਾਰਡਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਜਿਹੜੀ ਹੈ ਨਿਤਰੀ ਹੈ। ਸੋ ਹਾਈ ਕੋਰਟ ਦੀ ਇੱਕ ਹਦਾਇਤ ਦੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਹੋਮ ਗਾਰਡਸ ਨੂੰ ਪੱਕਾ ਕਰੇ। ਸੋ ਇਸ ਦੇ ਨਾਲ ਹੀ ਉਹਨਾਂ ਨੂੰ ਵਲੰਟੀਅਰ ਕਹਿਣਾ ਗਲਤ ਹੋਏਗਾ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਅਜਿਹਾ ਹੋ ਸਕਦਾ ਹੈ ਕਿ ਹੁਣ ਪੰਜਾਬ ਸਰਕਾਰ ਜਿਹੜੇ ਹਾਈ ਕੋਰਟ ਦੇ ਨਿਰਦੇਸ਼ ਤਾਂ ਆ ਗਏ ਨੇ, ਹਦਾਇਤ ਆਈ ਹੈ, ਸੋ ਹੁਣ ਪੱਕੇ ਕਰ ਸਕਦੀ ਹੈ ਪੰਜਾਬ ਸਰਕਾਰ?
ਬਿਲਕੁਲ ਕਰ ਸਕਦੀ ਹੈ, ਲੇਕਿਨ ਇਹ ਜਿਹੜਾ ਫੈਸਲਾ ਸੁਣਾਇਆ ਸਿਰਫ ਇੱਕ ਮਾਮਲੇ 'ਚ ਸੁਣਾਇਆ, ਸਿਰਫ ਇੱਕ ਬੰਦੇ ਦਾ ਵਿਅਕਤੀਗਤ ਸੀਗਾ, ਪਰਸਨਲ ਮਾਮਲਾ ਹੈਗਾ ਇਹ। ਲੇਕਿਨ ਜੋ ਟਿੱਪਣੀਆਂ ਆਈਆਂ ਨੇ ਹਾਈ ਕੋਰਟ ਦੀਆਂ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ, ਉਹ ਸਾਰਿਆਂ ਦੇ ਲਾਗੂ ਹੋ ਸਕਦੀਆਂ ਨੇ। ਉਹਨਾਂ ਨੇ ਕਿਹਾ ਵੀ ਹੁਣ ਕੀ ਕਰਦੇ ਆ, ਹੋਮ ਗਾਰਡਸ ਨੂੰ ਤਿੰਨ ਤਿੰਨ ਦਹਾਕੇ 30-30 ਸਾਲ ਤੱਕ ਉਹਨਾਂ ਦੀ ਸੇਵਾ ਲੈਂਦੇ ਆ, ਤੇ ਇੱਕ ਛੋਟੀ ਜਿਹੀ ਇੱਕ ਪਾ ਦਿੱਤੀ, ਇੱਕ ਮੱਦ ਪਾ ਦਿੱਤੀ, ਆਈਟਮ ਇਹ ਪਾ ਦਿੰਦੇ ਵੀ ਇਹ ਤਾਂ ਵਲੰਟੀਅਰ ਨੇ, ਤੇ ਉਹਨਾਂ ਨੂੰ ਘੱਟ ਤਨਖਾਹਾਂ ਤੇ ਕੰਮ ਕਰਨਾ ਪੈਂਦਾ। ਕੰਮ ਉਹ ਪੂਰੇ ਪੁਲਿਸ ਮੁਲਾਜ਼ਮਾਂ ਜਿੰਨਾ ਕਰਦੇ ਆ, ਪਰ ਉਹਨਾਂ ਨੂੰ ਤਨਖਾਹਾਂ 30-30 ਸਾਲ ਦੀ ਸੇਵਾ ਵਾਲਿਆਂ ਨੂੰ ਰੈਗੂਲਰਾਈਜ਼ ਕੀਤਾ ਜਾਵੇ। ਉਸ ਜਿਹੜਾ ਮੁਲਾਜ਼ਮ ਬਾਰੇ ਹੱਕ 'ਚ ਫੈਸਲਾ ਆਇਆ ਹੈਗਾ, ਉਹਨੂੰ ਰੈਗੂਲਰਾਈਜ਼ ਕਰਨ ਦਾ, ਨਿਯਮਤੀ ਮਤਲਬ ਉਹਦੀ ਜਿਹੜੀ ਪੱਕੀ ਨੌਕਰੀ ਕਰਨ ਦਾ ਜਿਹੜਾ ਫੈਸਲਾ ਆਇਆ ਹੈਗਾ, ਤੇ ਇਹ ਸਾਰਿਆਂ ਤੇ ਲਾਗੂ ਹੋ ਸਕਦਾ। ਲੇਕਿਨ ਉਹੀ ਗੱਲ ਵੀ ਸਰਕਾਰ ਨੇ ਇੱਕਦਮ ਨਹੀਂ ਕਰਨਾ ਹੈਗਾ, ਥੋੜਾ ਜਿਹਾ ਮਤਲਬ ਤਰੱਦਦ ਕਰਨਾ ਪਊਗਾ, ਜਿਹੜੇ ਮੁਲਾਜ਼ਮਾਂ ਨੂੰ ਥੋੜਾ ਮਤਲਬ ਅਪੀਲਾਂ ਕਰਨੀਆਂ ਪੈਣਗੀਆਂ ਜਾਂ ਜੋ ਵੀ ਹੈ ਉਹਨਾਂ ਨੂੰ, ਇਹ ਇੱਕਦਮ ਨਹੀਂ ਹੋਣ ਲੱਗਿਆ ਹੈਗਾ ਜੀ।
ਜੀ, ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਵੱਡਾ ਝਟਕਾ ਲੱਗਿਆ। ਸੋ ਮਾਨਹਾਨੀ ਕੇਸ ਦੇ ਵਿੱਚ ਇਹਨਾਂ ਦੀ ਇੱਕ ਪਟੀਸ਼ਨ ਸੀਗੀ ਜੋ ਕਿ ਰੱਦ ਕਰ ਦਿੱਤੀ ਗਈ ਹੈ। ਸੋ ਹਾਈ ਕੋਰਟ ਦੇ ਵਿੱਚ ਹੁਣ ਇਹਨਾਂ ਦੇ ਜਿਹੜਾ ਹੈ ਵਿਰੁੱਧ ਕੇਸ ਚੱਲੇਗਾ। ਸੋ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਹੁਣ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ?
ਜੀ, ਇਹਨਾਂ ਨੇ ਅਖੰਡ ਕੀਰਤਨੀ ਜਥੇ ਦੇ ਮੈਂਬਰ ਜਿਹੜੇ ਸੀ ਰਜਿੰਦਰਪਾਲ ਸਿੰਘ, ਉਹਨਾਂ ਨੇ ਮੁਕੱਦਮਾ ਕੀਤਾ ਸੀਗਾ ਸੁਖਬੀਰ ਬਾਦਲ ਹੋਰਾਂ ਤੇ। ਤੇ ਟਿੱਪਣੀ ਵੈਸੇ ਸੁਖਬੀਰ ਬਾਦਲ ਨੇ ਉਹਨਾਂ ਦਾ ਨਾਂ ਲੈ ਕੇ ਨਹੀਂ ਸੀ ਕੀਤੀ। ਉਹਨਾਂ ਨੇ ਸਿਰਫ ਇੱਕ ਜਿਹੜਾ ਸੀਗਾ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਟਿੱਪਣੀ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਵੀ ਜੇ ਇਹਦੀ ਸਰਕਾਰ ਆ ਗਈ ਤਾਂ ਖਤਰਾ ਹੋਊਗਾ। ਉਦੋਂ ਤਾਂ ਸਰਕਾਰ ਬਣੀ ਵੀ ਨਹੀਂ ਸੀਗੀ, ਇਹ ਭਗਵੰਤ ਮਾਨ ਸਰਕਾਰ ਨਹੀਂ ਸੀਗੀ, ਉਹ ਪਹਿਲਾਂ ਦੀਆਂ ਗੱਲਾਂ ਨੇ ਇਹ। ਤੇ ਲੇਕਿਨ ਜਿਹੜਾ ਕੇਸ ਪਾ ਦਿੱਤਾ ਰਜਿੰਦਰਪਾਲ ਸਿੰਘ ਹੋਰਾਂ ਨੇ, ਅਖੰਡ ਕੀਰਤਨੀ ਜਥੇ ਵਾਲਿਆਂ ਨੇ, ਉਹਨਾਂ ਨੇ ਉਹ ਕੇਸ ਪਾ ਦਿੱਤਾ ਵੀ ਸਾਡਾ ਨਾਂ ਇਸ ਤਰ੍ਹਾਂ ਲਿਆ। ਉਹ ਥੋੜਾ ਅਪਮਾਨਜਨਕ ਮਾਮਲਾ ਸੀਗਾ ਉਹ, ਇਸੀ ਕਰਕੇ ਇਦਾਂ ਦੀ ਮਤਲਬ ਜਿਹੜਾ ਕੇਸ ਪਿਆ ਉਹਨਾਂ ਤੇ। ਤੇ ਉਹਨਾਂ ਨੇ ਕੀ ਕਿਹਾ ਸੀਗਾ ਸੁਖਬੀਰ ਬਾਦਲ ਨੇ, ਉਹ ਇੱਥੇ ਅਸੀਂ ਨਹੀਂ ਦੇ ਸਕਦੇ ਕਿਉਂਕਿ ਫਿਰ ਉਹ ਅਪਮਾਨਜਨਕ ਹੈਗਾ, ਦੂਜੀ ਧਿਰ ਜਿਹੜੀ ਆ ਉਹ ਤੇ ਇਤਰਾਜ਼ ਕਰ ਸਕਦੀ ਹੈ ਵੀ ਇਦਾਂ ਦਾ ਕਿਉਂ ਕਿਹਾ ਗਿਆ, ਇਸ ਕਰਕੇ। ਤੇ ਹੁਣ ਇਸ ਤਰ੍ਹਾਂ ਹੈਗਾ ਵੀ ਇਹਨਾਂ ਨੇ, ਸੁਖਬੀਰ ਬਾਦਲ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਮੇਰੇ ਖਿਲਾਫ ਇਹ ਮਾਮਲਾ ਨਹੀਂ ਬਣਦਾ ਕਿਉਂਕਿ ਮੈਂ ਤਾਂ ਇਸ ਬੰਦੇ ਖਿਲਾਫ ਕੋਈ ਟਿੱਪਣੀ ਕੀਤੀ ਨਹੀਂ ਸੀਗੀ ਤੇ ਇਸ ਕਰਕੇ ਮੇਰੇ ਖਿਲਾਫ, ਲੇਕਿਨ ਅਦਾਲਤ ਨੇ ਉਹ ਮੰਨਿਆ ਨਹੀਂ ਤੇ ਉਹ ਇਸ ਕਰਕੇ ਹੁਣ ਉਹਨਾਂ ਦੇ ਖਿਲਾਫ ਮਾਣਹਾਨੀ ਦਾ ਮੁਕੱਦਮਾ ਚੱਲੂਗਾ। ਮਤਲਬ ਇਹਨਾਂ ਨੇ ਰੱਦ ਕਰਨ ਵਾਸਤੇ ਅਪੀਲ ਕੀਤੀ ਸੀਗੀ, ਉਹ ਅਪੀਲ ਰੱਦ ਹੋ ਗਈ। ਅਸਲ 'ਚ ਇਹ ਖਬਰ ਹੈਗੀ ਹੈ ਜੀ।
ਜੀ, ਸੋ DIG ਭੁੱਲਰ ਦੇ ਮਾਮਲੇ ਵੱਲ ਵਧਦੇ ਹਾਂ, ਜਿਸ ਦਾ ਕਿ ਮੁੱਦਾ ਕਾਫੀ ਹੀ ਭਖਿਆ ਹੋਇਆ ਪੰਜਾਬ ਦੇ ਵਿੱਚ। ਸੋ ਕਾਫੀ ਜਿਹੜੀ ਹੈ ਇਹਨਾਂ ਦੇ ਘਰੋਂ ਰਿਕਵਰੀ ਹੋਈ ਹੈ, ਸੋ ਜਾਂਚ ਹਲੇ ਵੀ ਜਾਰੀ ਹੈ। ਸੋ ਸੀਬੀਆਈ ਜਿਹੜੀ ਹੈ ਅੜਿੱਕੇ ਦੇ ਵਿੱਚ ਲਿੱਤਾ ਹੋਇਆ DIG ਭੁੱਲਰ ਨੂੰ। ਸੋ ਇਸ ਦੇ ਨਾਲ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਸ ਮਾਮਲੇ 'ਚ ਐਂਟਰੀ ਹੋਈ ਹੈ। ਸੋ ਉਹਨਾਂ ਨੇ ਹੁਣ ਇਸ ਦੀ ਪੂਰੀ ਜਾਂਚ ਜਿਹੜੀ ਹੈ ਮੰਗੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਹੜੀ ਸੀਬੀਆਈ ਜਾਂਚ ਪੜਤਾਲ ਤੱਕ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿਹੜੇ ਜਿਹੜੇ ਵੱਡੇ ਜਿਹੜੇ ਨੇ ਆਗੂ ਨੇ ਉਹ ਉਹਨਾਂ ਦੇ ਚਿਹਰੇ ਬੇਨਕਾਬ ਹੋਣਗੇ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਸ ਦਾ ਕੁਝ ਅਸਰ ਪੈ ਸਕਦਾ ਹੈ?
ਜੀ, ਪਰਮਬੰਸ ਸਿੰਘ ਰੋਮਾਣਾ ਅਕਾਲੀ ਦਲ ਦੇ ਲੀਡਰ ਨੇ, ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਸੀਗਾ ਵੀ ਜਿਹੜੀ ਸਰਕਾਰ ਹੈਗੀ ਪੰਜਾਬ ਸਰਕਾਰ, ਵੀ ਉਹ ਚੁੱਪ ਕਿਉਂ ਹੈ DIG ਭੁੱਲਰ ਦੇ ਮਾਮਲੇ ਦੇ ਵਿੱਚ, ਉਹ ਗੱਲ ਸੀਗੀ। ਤੇ ਉਹਨਾਂ ਨੇ ਕਿਹਾ ਵੀ ਇਸ ਗੱਲ ਦੀ, ਭ੍ਰਿਸ਼ਟਾਚਾਰ ਮਾਮਲੇ ਦੀ ਪੂਰੀ ਜਾਂਚ ਹੋਵੇ। ਇਹ ਗੱਲ, ਇਸ ਗੱਲ ਦੀ ਮੰਗ ਕੀਤੀ ਸੀ ਉਹਨਾਂ ਨੇ। ਤੇ ਇਹ ਵੀ ਖਬਰਾਂ ਆ ਰਹੀਆਂ ਨੇ ਵੀ ਜਿੰਨੇ ਵੀ DIG Harcharan Singh Bhullar ਦੇ ਫੋਨ ਦੇ ਵਿੱਚ ਜਿੰਨੇ ਵੀ ਕੰਟੈਕਟ ਸੀ, ਉਹ ਸਾਰੇ ਹੁਣ ਸ਼ੱਕ ਦੇ ਘੇਰੇ 'ਚ ਨੇ। ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਹੈ ਔਰ ਉਹ ਬਿਲਡਰ ਨੇ ਜਾਂ ਪ੍ਰਾਪਰਟੀ ਡੀਲਰ ਨੇ ਜਾਂ ਕੋਈ ਵਪਾਰੀ ਨੇ ਵੱਡੇ। ਤੇ ਹੁਣ ਜਿਵੇਂ ਇਹ ਵੀ ਬੱਤਾ ਵੀ ਜਿਹੜਾ ਸੀਗਾ ਆਕਾਸ਼ ਬੱਤਾ, ਉਹ ਵੀ ਤਾਂ ਸਕ੍ਰੈਪ ਡੀਲਰ ਹੀ ਸੀ ਵੱਡਾ।
ਜੀ, ਉਸ ਤੇ ਵੀ ਕੇਸ ਦਰਜ ਸੀਗਾ ਪਹਿਲਾਂ?
ਕੇਸ ਦਰਜ ਸੀਗਾ, ਹਾਂਜੀ।
ਤੇ ਉਸਨੇ ਉਹ ਤੰਗ ਪਰੇਸ਼ਾਨ ਹੋ ਕੇ ਵੀ ਰਿਸ਼ਵਤ ਮੰਗੀ ਜਾ ਰਹੀ ਸੀ, ਸੋ ਸੀਬੀਆਈ ਦਾ ਰੁਖ ਕੀਤਾ।
ਉਸੇ ਵੀ ਹਾਂ ਵੀ ਤੇਰੇ ਤੋਂ ਕੇਸ ਇਹ ਵਾਪਸ ਹੋ ਜਾਊਗਾ, ਅਸੀਂ ਤੈਨੂੰ ਬਰੀ ਕਰਵਾ ਦਾਂਗੇ, ਤੂੰ ਸਾਨੂੰ 8 ਲੱਖ ਰੁਪਈਆ ਦੇ। ਉਹ ਚੋਂ 5 ਲੱਖ ਦਾ ਲੈਣਾ ਸੀ, 8 ਲੱਖ ਲੈਣਾ ਸੀ, ਜਿੰਨੀ ਵੀ ਸੀਗਾ।
ਤੁਹਾਨੂੰ ਲੱਗਦਾ ਨਹੀਂ ਹੈ ਜਿਹੜਾ ਹੁਣ ਜਿਹਨੇ ਸ਼ਿਕਾਇਤ ਕਰਤਾ, ਹੁਣ ਜਿਸ ਦੇ ਕਰਕੇ DIG ਭੁੱਲਰ ਸਾਹਿਬ ਹੁਣ ਜੇਲ੍ਹ ਦੇ ਵਿੱਚ ਨੇ, ਸੋ ਤੁਹਾਨੂੰ ਲੱਗਦਾ ਹੈ ਕਿ ਜਿਸ ਨੇ ਸ਼ਿਕਾਇਤ ਕੀਤੀ ਹੈ ਉਹ ਉਸ ਦਾ ਅਕਸ਼ ਵੀ ਜਿਹੜਾ ਹੈ ਕੋਈ ਸਾਫ਼ ਸੁਥਰਾ ਨਹੀਂ ਹੈ?
ਜੀ।
ਸੋ ਉਹ ਵੀ ਹੁਣ ਅਸੀਂ ਮੀਡੀਆ ਰਿਪੋਰਟਾਂ ਵਿੱਚ ਵੇਖ ਰਹੇ ਹਾਂ ਕਿ ਉਹ ਵੀ ਕਾਫੀ ਵੱਡੇ ਵੱਡੇ ਇਲਜ਼ਾਮ ਨੇ ਜੋ ਕਿ DIG ਭੁੱਲਰ ਤੇ ਲਗਾ ਰਹੇ ਨੇ। ਸੋ DIG ਭੁੱਲਰ ਦਾ ਹੁਣ ਇੱਕ ਬੀਤੇ ਕੱਲ ਵੀ ਇੱਕ ਬਿਆਨ ਆਇਆ ਕੋਰਟ 'ਚ ਪੇਸ਼ੀ ਹੋਣ ਦੇ ਦੌਰਾਨ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜਾਂਚ ਹੈ, ਜਾਂਚ ਦਾ ਵਿਸ਼ਾ ਹੈ, ਸੋ ਮੈਂ ਅਜਿਹਾ ਕੋਈ ਕੰਮ ਨਹੀਂ ਕੀਤਾ ਹੈ। ਸੋ ਸੀਬੀਆਈ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ, ਸੋ ਇਨਸਾਫ ਜ਼ਰੂਰ ਹੋਏਗਾ। ਸੋ ਤੁਹਾਨੂੰ ਕੀ ਲੱਗਦਾ ਕਿ DIG ਸਾਹਿਬ ਸੱਚ ਬੋਲ ਰਹੇ ਨੇ ਜਾਂ ਫਿਰ ਵੀ ਕਿਹੜੀ ਕੜੀ ਹੈ ਜਿਹੜੀ ਕਿ ਇਸ ਕੇਸ ਦੇ ਵਿੱਚ ਜੁੜੀ ਹੋਈ ਹੈ?
ਜੀ, ਇਹ ਮਾਮਲਾ ਜ਼ੇਰੇ ਸੁਣਵਾਈ ਹੈਗਾ ਤੇ ਆਪਾਂ ਇਸ ਦੇ ਉੱਪਰ ਮੇਰੇ ਖਿਆਲ ਚ ਆਪਾਂ ਟਿੱਪਣੀ ਨਾ ਕਰੀਏ ਕੋਈ ਵੀ, ਕੀ ਹੋ ਸਕਦਾ ਹੈ ਨਾ, ਕਿਉਂਕਿ ਜਦੋਂ ਸਾਰਾ ਮਾਮਲਾ ਸੁਣਵਾਈ ਅਧੀਨ ਹੁੰਦਾ ਹੈ, ਅੰਡਰ ਟਰਾਇਲ ਹੈਗਾ ਸਾਰਾ ਕੁਝ, ਤੇ ਇਸ ਕਰਕੇ ਆਪਾਂ ਕਦੇ ਇਹਦੇ ਉੱਪਰ ਟਿੱਪਣੀ ਨਹੀਂ ਕਰ ਸਕਦੇ। ਲੇਕਿਨ ਇੱਕ ਕਿੰਨੀ ਦੁਖਾਂਤ ਵਾਲੀ ਗੱਲ ਹੈ ਜੀ ਇਹ। ਤੁਸੀਂ ਦੇਖੋ ਵੀ ਮਤਲਬ ਆਪਾਂ ਕਹਿ ਦਈਏ ਵੀ ਭ੍ਰਿਸ਼ਟਾਚਾਰ ਸਾਡੀਆਂ ਜੜ੍ਹਾਂ ਦੇ ਵਿੱਚ ਜਾ ਕੇ ਬੈਠ ਗਿਆ, ਜਿਹਨੂੰ ਤੁਸੀਂ ਕਦੇ ਉਹਨੂੰ ਠੀਕ ਕਰਨਾ ਕਿਵੇਂ ਠੀਕ ਕਰਾਂਗੇ? ਇੰਨੇ ਵੱਡੇ ਲੈਵਲ ਤੇ, ਇੰਨੇ ਉੱਚੇ ਲੈਵਲ ਤੇ ਜਾ ਕੇ ਜਦੋਂ ਤੁਸੀਂ ਕਰੋ, ਐਡੀ ਐਡੀਆਂ ਸਾਡੀਆਂ ਤਨਖਾਹਾਂ ਨੇ, ਤੇ ਤੁਸੀਂ ਕਿਉਂ ਕਰ ਰਹੇ ਹੋ ਐਦਾਂ? ਇਹ ਸਮਝ ਤੋਂ ਬਾਹਰ ਹੈ। ਇਸ ਮਾਮਲੇ ਦੀ ਜਾਂਚ ਹੋਊਗੀ, ਲੇਕਿਨ ਇਹਦੇ ਨਾਲ ਹੋਰ ਵੀ ਜਿਹੜੇ ਭ੍ਰਿਸ਼ਟਾਚਾਰ ਜਿਹੜੇ ਕਰਦੇ ਨੇ ਅਫਸਰ ਸਾਰੇ, ਉਹ ਵੀ ਉਹਨਾਂ ਖਿਲਾਫ ਵੀ ਕਾਰਵਾਈ, ਹਾਂ, ਹੋਣੀ ਚਾਹੀਦੀ।
ਹੁਣ ਅਫਸਰਾਂ ਨੂੰ ਵਿਪਤਾ ਪੈ ਗਈ ਹੋਣੀ ਹੈ ਕਿ ਹੁਣ ਸਾਡੇ ਵੀ ਨਾਮ ਆ ਸਕਦੇ ਨੇ।
ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਰਜ਼ੀਆ ਤੇ ਜਿਹੜੀ ਹੈ ਮੁਹੰਮਦ ਮੁਸਤਫਾ ਦੇ ਪੁੱਤਰ ਦਾ ਬੀਤੇ ਦਿਨ ਹੀ ਦੇਹਾਂਤ ਹੋ ਗਿਆ ਹੈ। ਸੋ ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਨਾਂ ਦਾ ਇਕਲੌਤਾ ਪੁੱਤਰ ਸੀ ਜੋ ਕਿ ਹੁਣ ਸਦੀ ਵਿਛੋੜਾ ਦੇ ਗਏ ਨੇ?
ਜੀ, ਕੋਈ ਦਵਾਈ ਜਿਹੜੀ ਹੈਗੀ ਓਵਰਡੋਜ਼ ਹੋ ਗਈ। ਉਹ ਦਵਾਈ ਕਿਹੜੀ ਹੈ ਉਹ ਨਹੀਂ ਪਤਾ ਲੱਗਿਆ ਹਲੇ। ਇਹ ਪੰਚਕੂਲਾ ਦੇ ਵਿੱਚ ਰਹਿੰਦਾ ਸੀ ਇਹ, ਅਕੀਲ ਅਖਤਰ ਇਹਦਾ ਨਾਂ ਸੀਗਾ ਤੇ ਸੈਕਟਰ 4 ਪੰਚਕੂਲਾ ਚ ਮਨਸਾ ਦੇਵੀ ਕੰਪਲੈਕਸ ਦੇ ਨੇੜੇ ਸੀ ਇਹਦੀ ਰਿਹਾਇਸ਼ ਗਾ। ਤੇ ਉੱਥੇ ਕੁਝ ਹੋਇਆ, ਰਾਤ ਨੂੰ ਦਵਾਈ ਲਿੱਤੀ ਹੈ ਤੇ ਸਵੇਰੇ ਤਬੀਅਤ ਵਿਗੜ ਗਈ ਤੇ ਸਵੇਰੇ ਹੀ ਅਕਾਲ ਚਲਾਣਾ ਕਰ ਗਿਆ। ਤੇ ਤੁਸੀਂ ਦੇਖੋ ਵੀ ਇਹਦੀ ਜਿਹੜੀ ਮਦਰ ਹੈਗੀ ਆ, ਉਹ ਆਪਣੇ ਪੰਜਾਬ ਦੀ ਕੈਬਨਿਟ ਮਿਨਿਸਟਰ ਰਹਿ ਚੁੱਕੀ ਹੈ, ਰਜ਼ੀਆ ਸੁਲਤਾਨਾ, ਤੇ ਇਹਦਾ ਜਿਹੜਾ ਪਿਓ ਹੈਗਾ ਉਹ ਮੁਹੰਮਦ ਮੁਸਤਫਾ, ਉਹ ਪੰਜਾਬ ਦੇ DGP ਰਹਿ ਚੁੱਕੇ ਨੇ। ਤੇ ਬੜੀ ਹੈਰਾਨੀ ਹੈ ਵੀ ਹੁਣ ਪਿੱਛੇ ਜੇ ਤੁਸੀਂ ਦੇਖੋ ਕਿੰਨੇ ਬੱਚੇ ਮਰ ਗਏ, 24 ਬੱਚੇ ਮਰ ਗਏ ਇੱਕ ਖੰਘ ਦੀ ਦਵਾਈ ਪੀ ਕੇ। ਤੇ ਇਹ ਦਵਾਈਆਂ ਦਾ ਇੰਨਾ ਸਾਈਡ ਇਫੈਕਟ ਹੈਗਾ ਤੇ ਇਹ ਚਿੰਤਾ ਦਾ ਵਿਸ਼ਾ ਹੈ ਜੀ ਇਹ।
ਮੱਧ ਪ੍ਰਦੇਸ਼ ਦੇ ਜੀ।
ਸੋ ਇਸ ਦੇ ਨਾਲ ਹੀ ਜੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਸੋ ਤੁਸੀਂ ਜੁੜੇ ਹੋ ਉਸ ਪ੍ਰੋਗਰਾਮ ਦੇ ਵਿੱਚ। ਸੋ ਇਸ ਦੇ ਨਾਲ ਹੀ ਤੁਸੀਂ ਮੈਨੂੰ ਆਗਿਆ ਦਿਓ, ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਅਹਿਮ ਤੇ ਭਖਦੇ ਮੁੱਦਿਆਂ ਦੇ ਨਾਲ। ਇਸ ਦੇ ਨਾਲ ਇਸ ਨੂੰ ਆਗਿਆ, ਧੰਨਵਾਦ।